ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨ੍ਹਦਾ ਜਿਊਣੇ ਮੋੜ ਵਾਲੀ ਨੀ। ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨ੍ਹਦਾ ਜਿਊਣੇ ਮੋੜ ਵਾਲੀ ਨੀ। ਜਿਹਦੀ ਛੱਤੀਆਂ ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਤਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੈਨੂੰ ਤੀਜੇ ਦਿਨ ਫਿਲਮ ਦਿਖਾਉਂਦਾ ਨੀ, ਹੱਥੀਂ ਛਿੱਲ ਕੇ ਬਦਾਮ ਖਵਾਉਂਦਾ ਨੀ। ਤੈਨੂੰ ਤੀਜੇ ਦਿਨ ਫਿਲਮ ਦਿਖਾਉਂਦਾ ਨੀ, ਹੱਥੀਂ ਛਿੱਲ ਕੇ ਬਦਾਮ ਖਵਾਉਂਦਾ ਨੀ। ਰੋਅਬ ਉਹਦੇ ਉੱਤੇ ਪਾ ਕੇ ਨੀ ਤੂੰ ਰੱਖਦੀ, ਝੂਟੇ ਜੀਪ ਉੱਤੇ ਲੈਂਦੀ ਨਾ ਤੂੰ ਥੱਕਦੀ। ਉਹਦੇ ਇਸ਼ਕੇ ਦਾ ਪਾਰਾ ਹੈ ਭੋਲੀਏ, ਉਹਦੇ ਇਸ਼ਕੇ ਦਾ ਪਾਰਾ ਹੈ ਭੋਲੀਏ ਨੀ, ਤੇਰੀ ਨਾੜ ਨਾੜ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਉਹਦੇ ਪੈਸੇ ਨੇ ਜਾਦੂ ਜਿਹਾ ਪਾ ਦਿਆ, ਤੇਰੇ ਦਿਲ ਤੇ ਦਿਮਾਗੀ ਉੱਤੇ ਛਾ ਗਿਆ। ਉਹਦੇ ਪੈਸੇ ਨੇ ਜਾਦੂ ਜਿਹਾ ਪਾ ਦਿਆ, ਤੇਰੇ ਦਿਲ ਤੇ ਦਿਮਾਗੀ ਉੱਤੇ ਛਾ ਗਿਆ। ਨਿੱਤ ਨਵੇਂ ਤੈਨੂੰ ਸੂਟ ਸਵਾਉਂਦਾ ਨੀ, ਜਣੇ ਖਣੇ ਕੋਲ ਫਿਰਦਾ ਦਿਖਾਉਂਦਾ ਨੀ। ਉਹਦੇ ਜ਼ੋਰ ਨੂੰ ਐ ਸਾਰਾ ਜੱਗ ਜਾਣਦਾ, ਉਹਦੇ ਜ਼ੋਰ ਨੂੰ ਐ ਸਾਰਾ ਜੱਗ ਜਾਣਦਾ ਨੀ, ਬਾਹਾਂ ਤੇ ਪਹਾੜ ਤੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਸਾਡਾ ਚੱਲਦਾ ਕੀ ਜ਼ੋਰ ਨੀ ਗਰੀਬਾਂ ਦਾ, ਫਲ ਭੋਗਣਾ ਏ ਪੈਂਦਾ ਨੀ ਨਸੀਬਾਂ ਦਾ।
ਸਾਡਾ ਚੱਲਦਾ ਕੀ ਜ਼ੋਰ ਨੀ ਗਰੀਬਾਂ ਦਾ, ਫਲ ਭੋਗਣਾ ਏ ਪੈਂਦਾ ਨੀ ਨਸੀਬਾਂ ਦਾ। ਪਰ ਭੁੱਲ ਗਈ ਕਿਵੇਂ ਤੂੰ ਪਹਿਲਾ ਪਿਆਰ ਨੀ, ਸੰਧੂ ਯਾਦ ਆਊ ਤੈਨੂੰ ਵਾਰ ਵਾਰ ਨੀ। ਪਰ ਭੁੱਲ ਗਈ ਕਿਵੇਂ ਤੂੰ ਪਹਿਲਾ ਪਿਆਰ ਨੀ, ਸੰਧੂ ਯਾਦ ਆਊ ਤੈਨੂੰ ਵਾਰ ਵਾਰ ਨੀ। ਦੇ ਜਾ ਦੇ ਜਾ ਨੀ ਪਿਆਲਾ ਉਹਨੂੰ ਜ਼ਹਿਰ ਦਾ, ਦੇ ਜਾ ਦੇ ਜਾ ਨੀ ਪਿਆਲਾ ਉਹਨੂੰ ਜ਼ਹਿਰ ਦਾ, ਜੋ ਖੂਨ ਦੇ ਹੰਝੂ ਡੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ।